ਦੂਸਰਾ ਕਾਰਨ ਸੀ ਕਿ ਦੁਨੀਆ ਦੇ ਜਿਤਨੇ ਵੀ ਧਰਮ ਨੇ, ਕਰੀਬਨ ਕਰੀਬਨ ਸਾਰੇ ਧਰਮ ਪਰਮਾਤਮਾ ਨੂੰ ਛੋੜ ਕੇ ਪੱਥਰਾਂ ਦੀ ਪੂਜਾ ਵਿੱਚ ਲੱਗੇ ਹੋਏ ਸਨ। ਪੱਥਰ ਪੂਜਾ, ਚਾਹੇ ਉਹ ਹਿੰਦੂ ਧਰਮ ਹੈ, ਇਸਲਾਮ ਧਰਮ ਹੈ, ਜੈਨ ਹੈ, ਬੋਧੀ ਨੇ, ਈਸਾਈ ਨੇ। ਮੰਦਰਾਂ ਦੇ ਵਿੱਚ ਜਾ ਕੇ ਦੇਖ ਲਓ, ਤੁਹਾਨੂੰ ਪੱਥਰ ਦੀਆਂ ਮੂਰਤੀਆਂ ਮਿਲਣਗੀਆਂ। ਉਹ ਭਾਵੇਂ ਜੈਨੀਆਂ ਦੇ ਹੋਣ, ਭਾਵੇਂ ਬੋਧੀਆਂ ਦੇ ਹੋਣ, ਭਾਵੇਂ ਸਨਾਤਨੀਆਂ ਦੇ ਹੋਣ। ਗਿਰਜਾ ਘਰ ਵਿੱਚ ਵੀ ਜਾਓਗੇ ਤੇ ਹਜ਼ਰਤ ਈਸਾ ਦੀ ਤੁਹਾਨੂੰ ਮੂਰਤੀ ਮਿਲੇਗੀ, ਉਹਦੇ ਅੱਗੇ ਉਹ ਪ੍ਰਾਰਥਨਾ ਕਰਦੇ ਨੇ, ਉੱਥੇ ਮੋਮਬੱਤੀਆਂ ਜਗਾਉਂਦੇ ਨੇ। ਇਸਲਾਮ ਧਰਮ ਨੂੰ ਵੀ ਭਾਵੇਂ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਸੀ ਕਿ ਅੱਲਾ ਦੇ ਨਾਲ ਜੁੜਨਾ ਹੈ, ਪਰ ਉਹ ਵੀ ਪੱਥਰਾਂ ਦੇ ਚੱਕਰਾਂ ਵਿੱਚ ਪੈ ਗਏ ਨੇ। ਜਿੱਥੇ ਮੱਕਾ ਮਦੀਨਾ ਦੇ ਵਿੱਚ ਹਰ ਸਾਲ ਲੱਖਾਂ ਹਾਜੀ ਜਾਂਦੇ ਨੇ ਹਜ ਕਰਨ ਵਾਸਤੇ, ਉੱਥੇ ਇੱਕ ਪੱਥਰ ਪਿਆ ਹੋਇਆ ਹੈ ਜਿਹਦਾ ਨਾਮ ਹੈ ਸੰਗੇ ਅਸਵਦ। ਕਹਿੰਦੇ ਨੇ ਪੱਥਰ ਖੁਦਾ ਤੋਂ ਆਇਆ ਹੈ। ਹਜ਼ਰਤ ਇਬਰਾਹੀਮ ਨੂੰ ਖੁਦਾ ਵੱਲੋਂ ਇਹ ਪੱਥਰ ਨਾਜ਼ਲ ਹੋਇਆ ਸੀ। ਤੇ ਇੱਕ ਵਿਚਾਰ ਹੈ ਵੀ ਜੇ ਪੱਥਰ ਖੁਦਾ ਤੋਂ ਆਇਆ ਹੈ, ਤਾਂ ਬਾਕੀ ਸਭ ਕੁਝ ਕਿੱਥੋਂ ਆਇਆ? ਉਹ ਵੀ ਤਾਂ ਰੱਬ ਤੋਂ ਹੀ ਆਇਆ ਹੈ ਨਾ। ਕੋਈ ਐਸੀ ਚੀਜ਼ ਹੈ ਨਹੀਂ ਜਿਹੜੀ ਰੱਬ ਤੋਂ ਨਾ ਆਈ ਹੋਵੇ। ਪਰ ਉਸੇ ਹੀ ਪੱਥਰ ਨੂੰ ਉਹ ਮੱਥਾ ਟੇਕਦੇ ਨੇ, ਉਹਨੂੰ ਚੁੰਮਦੇ ਨੇ, ਉਸੇ ਦੀ ਪਰਿਕਰਮਾ ਕਰਦੇ ਨੇ। ਮੁਹੰਮਦ ਸਾਹਿਬ ਨੇ ਭਾਵੇਂ ਅੱਲਾ ਦੇ ਨਾਲ, ਖੁਦਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਪੱਥਰ ਦੇ ਪੁਜਾਰੀ ਬਣ ਗਏ, ਕਬਰਾਂ ਦੇ ਪੁਜਾਰੀ ਬਣ ਗਏ। ਦਿੱਲੀ ਦੇ ਵਿੱਚ ਇੱਕ ਸਿੱਖ ਨੇ ਮਸਕੀਨ ਸਾਹਿਬ ਜੀ ਨੂੰ ਇੱਕ ਸਵਾਲ ਕੀਤਾ ਸੀ। ਚਲੋ ਮੈਂ ਥੋੜਾ ਹੀ ਸਮਾਂ ਹੋਰ ਲੈਣਾ, ਬਹੁਤਾ ਨਹੀਂ, ਕਾਫੀ ਟਾਈਮ ਹੋ ਗਿਆ ਤੁਹਾਨੂੰ ਬੈਠੇ ਹੋਏ। ਕਹਿੰਦੇ ਤਮਾਮ ਦੁਨੀਆ ਦੇ ਧਰਮ ਪੱਥਰਾਂ ਦੀ ਪੂਜਾ ਕਰਦੇ ਪਏ ਨੇ ਤੇ ਸਿੱਖਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜੋੜਿਆ ਸੀ ਅਕਾਲ ਦੇ ਨਾਲ, ਅਕਾਲ ਦੀ ਬਾਣੀ ਦੇ ਨਾਲ। ਪਰ ਕਹਿੰਦਾ ਮੈਂ ਦੇਖਦਾ ਹੁਣ ਸਿੱਖ ਵੀ ਬਾਣੀ ਦਾ ਪੁਜਾਰੀ ਨਹੀਂ ਰਹਿ ਗਿਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਸਨ ਕਿ ਜਾਗਤ ਜੋਤ ਜਪੇ ਨਿਸ ਬਾਸਰ, ਏਕ ਬਿਨਾ ਮਨ ਨੇਕ ਨ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੌੜ ਮੜੀ ਮਠ ਭੂਲ ਨ ਮਾਨੇ। ਸਿੱਖ ਮੜੀਆਂ ਦਾ ਪੁਜਾਰੀ ਨਹੀਂ ਬਣੇਗਾ, ਇਹ ਕਬਰਾਂ ਦਾ ਪੁਜਾਰੀ ਨਹੀਂ ਬਣੇਗਾ, ਇਹ ਪੱਥਰਾਂ ਦਾ ਪੁਜਾਰੀ ਨਹੀਂ ਬਣੇਗਾ, ਇਹ ਤਸਵੀਰਾਂ ਦਾ ਪੁਜਾਰੀ ਨਹੀਂ ਬਣੇਗਾ, ਇਹ ਅਕਾਲ ਦਾ ਪੁਜਾਰੀ ਬਣੇਗਾ। ਜਦੋਂ ਅਸੀਂ ਅੱਜ ਦੇਖਦੇ ਹਾਂ ਨਾ, ਜੋ ਜੋ ਕੰਮ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਮਨਾ ਕੀਤੇ ਸਨ ਵੀ ਇਹ ਨਹੀਂ ਕਰਨੇ ਹਨ, ਉਹ ਕੰਮ ਅਸੀਂ ਸਾਰੇ ਕਰੀ ਜਾਂਦੇ ਹਾਂ, ਉਹ ਸਾਰੇ ਕਰ ਰਹੇ ਹਾਂ।
ਮਹਾਰਾਜ ਨੇ ਕਿਹਾ ਸੀ ਵੀ ਆਕਾਰ ਨਾਲ ਨਹੀਂ ਜੁੜਨਾ। ਭਗਤ ਤੁਲਸੀਦਾਸ ਜੀ ਦੀ ਇੱਕ ਬੜੀ ਕੀਮਤੀ ਪੰਕਤੀ ਹੈ, ਪਰ ਹਿੰਦੂ ਵੀਰਾਂ ਨੇ ਕਦੀ ਗੌਰ ਵੀ ਨਹੀਂ ਕੀਤਾ ਹੋਣਾ। ਉਹ ਕਹਿੰਦੇ ਨੇ ਕਿ ਸਰਗੁਣ ਉਪਾਸਕ ਮੁਕਤ ਨਾ ਹੋਈ। ਜਿਹੜਾ ਬੰਦਾ ਆਕਾਰ ਦੀ ਪੂਜਾ ਕਰਦਾ ਪਿਆ ਨਾ, ਉਹ ਕਦੀ ਵੀ ਮੁਕਤ ਨਹੀਂ ਹੋ ਸਕਦਾ ਹੈ, ਜੋ ਆਕਾਰ ਦੀ ਪੂਜਾ ਕਰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿਹਾ ਸੀ ਕਿ ਪਾਖਾਨ ਚੜ੍ਹ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤੋ ਗੜਨਹਾਰੇ ਖਾਉ। ਆਪਾਂ ਪੜ੍ਹਨੇ ਆ ਬਾਣੀ ਵਿੱਚ ਵੀ ਜੇ ਪੱਥਰ ਦੀ ਮੂਰਤੀ ਸੱਚੀ ਹੈ ਤੇ ਜਿਹੜਾ ਉਹਦੇ ਉੱਤੇ ਚੜ੍ਹ ਕੇ ਬਣਾਉਂਦਾ ਪਿਆ ਹੈ, ਤੇ ਪਹਿਲੇ ਤੇ ਫਿਰ ਉਸ ਨੂੰ ਖਾਵੇ, ਉਹ ਉਹਨੂੰ ਸਜ਼ਾ ਦੇਵੇ, ਉੱਤੇ ਹੀ ਚੜ੍ਹ ਗਿਆ। ਇੱਕ ਸ਼ਾਇਰ ਬਾਜ਼ਾਰ ਦੇ ਵਿੱਚੋਂ ਲੰਘਦਾ ਪਿਆ ਹੈ। ਉਹਨੇ ਵੇਖਿਆ ਵੀ ਸੱਜੇ ਪਾਸੇ ਇੱਕ ਮੰਦਰ ਹੈ, ਮੰਦਰ ਦੇ ਵਿੱਚ ਇੱਕ ਪੱਥਰ ਦੀ ਮੂਰਤੀ ਹੈ। ਲੋਕੀ ਉਸ ਨੂੰ ਮੱਥਾ ਟੇਕਦੇ ਪਏ ਨੇ, ਅਗਰਬੱਤੀਆਂ ਲਾਉਂਦੇ ਨੇ, ਫੁੱਲ ਚੜ੍ਹਾਉਂਦੇ ਨੇ, ਪ੍ਰਸ਼ਾਦ ਚੜ੍ਹਾਉਂਦੇ ਨੇ, ਉਹਦੇ ਮੂੰਹ ਵਿੱਚ ਪਾਉਂਦੇ ਨੇ। ਤੇ ਦੂਸਰੇ ਪਾਸੇ ਇੱਕ ਮੂਰਤੀ ਬਣਾਉਣ ਵਾਲਾ ਪੱਥਰ ਦੇ ਉੱਤੇ ਚੜ੍ਹਿਆ ਹੋਇਆ ਹੈ ਤੇ ਉਹ ਛੈਣੀ ਹਥੌੜੇ ਦੇ ਨਾਲ ਮੂਰਤੀ ਬਣਾਉਂਦਾ ਪਿਆ ਹੈ। ਹੁਣ ਇਹ ਸ਼ਾਇਰ ਦਿਮਾਗ ਸੀ, ਉੱਤੇ ਹੀ ਖੜ੍ਹਾ ਹੋ ਗਿਆ। ਕਦੀ ਉਸ ਮੂਰਤੀ ਨੂੰ ਦੇਖਦਾ ਹੈ ਜਿਹਨੂੰ ਲੋਕੀ ਮੱਥਾ ਟੇਕਦੇ ਪਏ, ਕਦੀ ਉਸ ਬਣਾਉਣ ਵਾਲੇ ਨੂੰ ਵੇਖਦਾ ਹੈ ਜਿਹੜੇ ਉੱਤੇ ਚੜ੍ਹ ਕੇ ਤੇ ਬਣਾਉਂਦੇ ਪਏ ਨੇ ਉਸ ਨੂੰ। ਉਹਦੇ ਅੰਦਰੋਂ ਫਿਰ ਦੋ ਪੰਕਤੀਆਂ ਨਿਕਲੀਆਂ ਨੇ। ਕਹਿੰਦੇ, "बुतों शाबाश, तरक्की इसको कहते हैं।" ਬੁੱਤ ਕਹਿੰਦੇ ਨੇ ਮੂਰਤੀ ਨੂੰ। "बुतों शाबाश, तरक्की इसको कहते हैं, जब तराशा ना था तो Patthar थे, जब तराशा गया तो खुदा बन गए।" ਕਹਿੰਦਾ ਵੀ ਪੱਥਰ, ਤੂੰ ਬੜੀ ਤਰੱਕੀ ਕੀਤੀ ਹੈ। ਜਦੋਂ ਤੈਨੂੰ ਬਣਾਇਆ ਨਹੀਂ ਸੀ ਤੇ ਤੂੰ ਸੜਕ ਤੇ ਪਿਆ ਹੋਇਆ ਇੱਕ ਮਾਮੂਲੀ ਪੱਥਰ ਸੈਂ, ਥੋੜ੍ਹਾ ਬਹੁਤਾ ਤੈਨੂੰ ਛਿੱਲ ਛੱਲ ਦਿੱਤਾ, ਤੂੰ ਮੰਦਰ ਦੇ ਵਿੱਚ ਜਾ ਕੇ ਤੇ ਰੱਬ ਹੀ ਬਣ ਕੇ ਬਹਿ ਗਿਆ ਤੂੰ ਤੇ। ਜਦੋਂ ਬਣਾਇਆ ਨਹੀਂ ਸੀ ਤੇ ਸੜਕ ਤੇ ਪਿਆ ਹੋਇਆ ਸੀ, ਜਦੋਂ ਬਣ ਗਿਆ ਤੇ ਰੱਬ ਬਣ ਕੇ ਮੰਦਰ ਵਿੱਚ ਬਹਿ ਗਿਆ। ਕਹਿੰਦਾ ਮੈਂ ਬੰਦਿਆਂ ਨੂੰ ਵੇਖਦਾ ਪਿਆ, ਕੋਈ 40 ਸਾਲ, ਕੋਈ 50 ਸਾਲ, ਕੋਈ 30 ਸਾਲ ਮੰਦਰਾਂ ਦੇ ਵਿੱਚ ਜਾਂਦੇ ਪਏ ਨੇ, ਬੰਦਾ ਰੱਬ ਨਹੀਂ ਬਣ ਸਕਿਆ। ਪੱਥਰ, ਤੂੰ ਬੜੀ ਤਰੱਕੀ ਕੀਤੀ ਹੈ, ਇੱਕੋ ਹੀ ਦਿਨ ਵਿੱਚ ਰੱਬ ਬਣ ਕੇ ਬਹਿ ਗਿਆ ਤੂੰ। ਇੱਕ ਸ਼ਾਇਰ ਕਹਿੰਦਾ ਹੈ, "हमारे ही हाथों तराशे ये सनम, आज बुतखाने में खुदा बने बैठे हैं।" ਪੱਥਰ ਤੇ ਰੱਬ ਬਣ ਗਿਆ ਵੇ, ਪਰ ਬੰਦਾ ਰੱਬ ਨਹੀਂ ਬਣ ਸਕਿਆ ਹੈ।
ਜਾਗਤ ਜੋਤ ਜਪੇ ਨਿਸ ਬਾਸਰ, ਏਕ ਬਿਨਾ ਮਨ ਨੇਕ ਨ ਆਨੇ। ਮਹਾਰਾਜ ਨੇ ਕਿਹਾ ਸੀ ਅਕਾਲ ਦੇ ਨਾਲ ਜੁੜਨਾ ਹੈ, ਪਰ ਜੋ ਜੋ ਕੰਮ ਸਤਿਗੁਰਾਂ ਨੇ ਮਨ੍ਹਾ ਕੀਤੇ, ਅਸੀਂ ਸਾਰੇ ਕਰੀ ਜਾਂਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਮੂਰਤੀ ਪੂਜਾ ਤੋਂ ਰੋਕਿਆ, ਅਸੀਂ ਗੁਰੂ ਨਾਨਕ ਦੀਆਂ ਤਸਵੀਰਾਂ ਬਣਾ ਦਿੱਤੀਆਂ, ਲੈ ਕਰ ਲੈ ਜੋ ਕਰਨਾ ਈ। ਅਸੀਂ ਉਹਨਾਂ ਦੀਆਂ ਮੂਰਤੀਆਂ ਬਣਾ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਮੱਥੇ ਟੇਕੀ ਜਾਂਦੇ ਹਾਂ। ਬਾਣੀ ਨਹੀਂ ਪੜ੍ਹਦੇ ਅਸੀਂ। ਕਿਉਂ? ਬਾਣੀ ਪੜ੍ਹਨ ਦੇ ਵਿੱਚ ਸਮਾਂ ਲੱਗਦਾ ਹੈ, ਸਮਾਂ ਸਾਡੇ ਕੋਲ ਹੈ ਨਹੀਂ। ਬਸ ਤਸਵੀਰ ਨੂੰ ਮੱਥਾ ਟੇਕਿਆ, ਬੰਦਾ ਸੋਚਿਆ ਹੋ ਗਿਆ ਸਭ ਕੁਝ ਸਾਡਾ। ਸਿੱਖ ਕੋਲੋਂ ਉਮੀਦ ਸੀ ਕਿ ਅਕਾਲ ਦਾ ਪੁਜਾਰੀ ਬਣੇਗਾ, ਪਰ ਸਿੱਖ ਵੀ ਪੱਥਰਾਂ ਦਾ ਪੁਜਾਰੀ ਬਣ ਗਿਆ, ਇਹ ਕਾਗਜ਼ ਦਾ ਪੁਜਾਰੀ ਬਣ ਗਿਆ। ਤੇ ਮਸਕੀਨ ਜੀ ਨੇ ਆਖਿਆ, ਨਹੀਂ ਪੁਰਖਾ, ਤੈਨੂੰ ਭੁਲੇਖਾ ਹੈ ਬਹੁਤ ਵੱਡਾ, ਅਸੀਂ ਕਾਗਜ਼ ਦੇ ਪੁਜਾਰੀ ਨਹੀਂ ਹਾਂ। ਉਹਨੇ ਆਖਿਆ, ਫਿਰ ਕਿਸ ਦੇ ਪੁਜਾਰੀ ਹੋ? ਭਗਤ ਰਵਿਦਾਸ ਜੀ ਦੀ ਇੱਕ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ, ਉਹ ਲਿਖਦੇ ਨੇ, ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਅਗਰ ਕਾਗਜ਼ ਦੀ ਵਿਚਾਰ ਕਰੋ ਤੇ ਕਾਗਜ਼ ਕੋਈ ਪਵਿੱਤਰ ਚੀਜ਼ ਨਹੀਂ ਹੈ। ਕਿਉਂ? ਪੁਰਾਣੇ ਜ਼ਮਾਨੇ ਦੇ ਵਿੱਚ ਕਾਗਜ਼ ਬਣਦਾ ਸੀ ਤਾੜੀ ਦੇ ਦਰਖਤ ਤੋਂ, ਤੇ ਤਾੜੀ ਦੇ ਦਰਖਤ ਵਿੱਚੋਂ ਇੱਕ ਰਸ ਨਿਕਲਦਾ ਹੈ ਜਿਹਦੇ ਵਿੱਚ ਨਸ਼ਾ ਸ਼ਰਾਬ ਵਰਗਾ। ਹਿੰਦੁਸਤਾਨ ਦੇ ਵਿੱਚ ਕੇਰਲ, ਮਦਰਾਸ ਜਾਂ ਫਿਰ ਇਧਰ ਕਲਕੱਤਾ ਸਾਈਡ ਵਿੱਚ, ਬੰਗਾਲ ਸਾਈਡ ਵਿੱਚ ਜਾਈਏ ਨਾ, ਤਾਂ ਤਾੜੀ ਦੇ ਦਰਖਤ ਵਿੱਚੋਂ ਨਿਕਲਿਆ ਹੋਇਆ ਰਸ ਸ਼ਰਾਬ ਦੇ ਠੇਕਿਆਂ ਤੇ ਵਿਕਦਾ ਹੈ, ਕਿਉਂਕਿ ਉਹਦੇ ਵਿੱਚ ਨਸ਼ਾ। ਤੇ ਵਿਦਵਾਨ ਕਹਿੰਦੇ ਨੇ, ਜੇ ਇਸ ਦਰਖਤ ਦੀ ਛਾਂ ਵਿੱਚ ਵੀ ਕੋਈ ਬੰਦਾ ਬਹਿ ਜਾਏ ਨਾ, ਤੇ ਉਹਦਾ ਮਨ ਜਿਹੜਾ ਹੈ ਉਹ ਅਪਵਿੱਤਰ ਹੋ ਜਾਂਦਾ ਹੈ। ਤੇ ਕਾਗਜ਼ ਬਣਦਾ ਸੀ ਤਾੜੀ ਦੇ ਦਰਖਤ ਤੋਂ। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਜੇ ਕਾਗਜ਼ ਦੀ ਵਿਚਾਰ ਕਰੀਏ ਤੇ ਕਾਗਜ਼ ਕੋਈ ਪਵਿੱਤਰ ਚੀਜ਼ ਨਹੀਂ ਹੈ। ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਪਰ ਭਗਤ ਰਵਿਦਾਸ ਜੀ ਕਹਿੰਦੇ ਨੇ, ਭਗਤ ਭਗੌਤ ਲਿਖੀਏ ਤੈ ਊਪਰੇ, ਪੂਜੀਏ ਕਰ ਨਮਸਕਾਰੰ। ਪਰ ਜਦੋਂ ਉਸੇ ਤਾੜੀ ਦੇ ਬਣੇ ਹੋਏ ਕਾਗਜ਼ ਦੇ ਉੱਤੇ ਜਦੋਂ ਰੱਬ ਦਾ ਨਾਮ ਲਿਖ ਦਿੱਤਾ ਜਾਂਦਾ ਹੈ ਨਾ, ਤੇ ਭਗਤ ਰਵਿਦਾਸ ਜੀ ਕਹਿੰਦੇ ਨੇ ਉਹ ਪੂਜਣ ਯੋਗ ਹੋ ਜਾਂਦਾ ਵੇ। ਉਹ ਜਿਹੜੀ ਪਹਿਲੀ ਬੀੜ ਬਣੀ ਹੈ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜੋ ਲਿਖਵਾਈ ਸੀ, ਉਹ ਤਾੜੀ ਦੇ ਦਰਖਤ ਦੇ ਬਣੇ ਹੋਏ ਕਾਗਜ਼ ਦੀ ਹੈ। ਬੜੇ ਵੱਡੇ ਵੱਡੇ ਪੱਤਰੇ, ਬੜਾ ਵਜ਼ਨ ਹੈ ਉਸਦਾ। ਇਹ ਖਾਲਸਾ ਜੀ ਨੇ ਦਰਸ਼ਨ ਕੀਤੇ ਨੇ।
ਕੱਲਾ ਬੰਦਾ ਪ੍ਰਕਾਸ਼ ਨਹੀਂ ਕਰ ਸਕਦਾ, ਕਿਉਂਕਿ ਹੱਥ ਨਾਲ ਕਾਗਜ਼ ਬਣਦਾ ਸੀ। ਹੁਣ ਤਾਂ ਬੜੀਆਂ ਚੀਜ਼ਾਂ ਆ ਗਈਆਂ ਨੇ, ਬਹੁਤ ਪਤਲੇ ਪਤਲੇ ਕਾਗਜ਼ ਬਣਨ ਲੱਗ ਪਏ ਨੇ। ਅਗਰ ਕਾਗਜ਼ ਦੀ ਵਿਚਾਰ ਕਰੋ ਤੇ ਕਾਗਜ਼ ਕੋਈ ਪਵਿੱਤਰ ਚੀਜ਼ ਨਹੀਂ, ਪਰ ਜਦੋਂ ਉਸੇ ਕਾਗਜ਼ ਦੇ ਉੱਤੇ ਰੱਬ ਦਾ ਗਿਆਨ ਲਿਖ ਦਿੱਤਾ ਜਾਂਦਾ ਹੈ ਨਾ, ਤੇ ਫਿਰ ਉਹ ਕਾਗਜ਼ ਪੂਜਣ ਯੋਗ ਹੋ ਜਾਂਦਾ ਹੈ। ਅਸੀਂ ਕਾਗਜ਼ ਦੇ ਪੁਜਾਰੀ ਨਹੀਂ ਆ, ਅਸੀਂ ਬਾਣੀ ਦੇ ਪੁਜਾਰੀ ਆ। ਅਸੀਂ ਮੱਥਾ ਬਾਣੀ ਨੂੰ ਟੇਕਦੇ ਆ। ਇਹ ਗੱਲ ਵੱਖਰੀ ਹੈ ਕਿ ਬਾਣੀ ਕਾਗਜ਼ ਦੇ ਉੱਤੇ ਲਿਖੀ ਹੋਈ ਹੈ, ਕਾਗਜ਼ ਨੂੰ ਮੱਥਾ ਟਿਕ ਜਾਂਦਾ, ਰੁਮਾਲਿਆਂ ਨੂੰ ਮੱਥਾ ਟਿਕ ਜਾਂਦਾ। ਇਹ ਗੋਲਕ ਸਾਹਮਣੇ ਪਈ ਹੈ, ਅਸੀਂ ਕੋਈ ਗੋਲਕ ਨੂੰ ਤੇ ਨਹੀਂ ਨਾ ਮੱਥਾ ਟੇਕਦੇ, ਪਰ ਗੋਲਕ ਨੂੰ ਵੀ ਮੱਥਾ ਟਿਕ ਜਾਂਦਾ। ਮਕਸਦ ਸਾਡਾ ਹੁੰਦਾ ਹੈ ਬਾਣੀ ਨੂੰ ਮੱਥਾ ਟੇਕਣਾ, ਕਾਗਜ਼ ਨੂੰ ਮੱਥਾ ਟੇਕਣਾ ਨਹੀਂ। ਅਗਰ 1430 ਬੰਦਿਆਂ ਦੀ ਭੀੜ ਹੋਵੇ, ਗੁਰਬਾਣੀ ਦਾ ਇੱਕ ਅੱਖਰ ਵੀ ਉੱਪਰ ਨਾ ਲਿਖਿਆ ਹੋਵੇ, ਕਮ ਸੇ ਕਮ ਮੈਂ ਤੇ ਉਸ ਨੂੰ ਮੱਥਾ ਨਹੀਂ ਟੇਕਾਂਗਾ, ਕਿਉਂਕਿ ਮੈਂ ਕਾਗਜ਼ ਦਾ ਪੁਜਾਰੀ ਨਹੀਂ ਹਾਂ, ਮੈਂ ਅਕਾਲ ਦੀ ਬਾਣੀ ਦਾ ਪੁਜਾਰੀ ਹਾਂ। ਤੋ ਇੱਕ ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖੇ ਨੇ, ਕਿਉਂਕਿ ਜਿਨ੍ਹਾਂ ਕੌਮਾਂ ਦੇ ਕੋਲ ਗ੍ਰੰਥ ਨਹੀਂ ਹੁੰਦੇ, ਉਹ ਕੌਮਾਂ ਸੰਸਾਰ ਤੋਂ ਮਿਟ ਜਾਂਦੀਆਂ ਨੇ। ਔਰ ਜਿਹੜੀ ਕੌਮ ਆਪਣਾ ਗ੍ਰੰਥ ਨਹੀਂ ਪੜ੍ਹਦੀ, ਉਹ ਕੌਮ ਵੀ ਸੰਸਾਰ ਤੋਂ ਮਿਟ ਜਾਂਦੀ ਹੈ। ਕਿਉਂਕਿ ਇਹ ਸਿਰਫ ਮੱਥਾ ਟੇਕਣ ਵਾਸਤੇ ਨਹੀਂ, ਇਹ ਮਹਾਰਾਜ ਨੇ ਸਾਨੂੰ ਪੜ੍ਹਨ ਵਾਸਤੇ ਗਿਆਨ ਦਿੱਤਾ ਹੈ। ਗਿਆਨ ਗੁਰੂ ਆਤਮ ਉਪਦੇਸੋ, ਨਾਮ ਵਿਭੂਤ ਲਗਾਓ। ਗਿਆਨ ਸਾਡਾ ਗੁਰੂ ਹੈ। ਬਾਣੀ ਪੜ੍ਹੋ, ਬਾਣੀ ਨਾਲ ਜੁੜੋ, ਤਾਂ ਕਿ ਸਾਡੀ ਕੌਮ ਦੀ ਚੜ੍ਹਦੀ ਕਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ, ਬਾਰੰਬਾਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।